ਇਸ ਵੇਲੇ ਅਸੀਂ ਪਹੁੰਚੇ ਹਾਂ ਜਗਰਾਉਂ ਦੇ ਮੁਹੱਲਾ ਅਜੀਤ ਨਗਰ ਦੇ ਵਿੱਚ, ਜਿੱਥੇ ਕਿ ਇੱਕ ਸਿਮਰਜੀਤ ਨਾਮ ਸਿੰਘ ਮੁੰਡੇ ਦੀ ਕੱਲ ਲਾਡੋਵਾਲ ਟੋਲ ਪਲਾਜ਼ਾ ਦੇ ਵਿੱਚ ਇੱਕ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ ਔਰ ਉਸ ਦੇ ਘਰ ਦੇ ਬਾਹਰ ਪੂਰਾ ਇਕੱਠ ਹੋਇਆ ਹੈ। ਮੁਹੱਲਾ ਨਿਵਾਸੀ ਪੂਰੇ ਇਸ ਸਮੇਂ ਦੁਖੀ ਹਨ ਕਿ ਇਹ ਐਕਸੀਡੈਂਟ ਬਹੁਤ ਮਾੜਾ ਹੋਇਆ ਹੈ। ਜਵਾਨ ਮੁੰਡੇ ਦੀ ਮੌਤ ਨੇ ਪੂਰੇ ਮੁਹੱਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦੋ ਮੁੰਡੇ ਜਿਹੜੇ ਕਿ ਜਗਰਾਉਂ ਦੇ ਕੋਠੇ ਖਜੂਰਾਂ ਦੇ ਦੱਸੇ ਜਾ ਰਹੇ ਹਨ, ਉਹਨਾਂ ਦੇ ਘਰਾਂ ਦੇ ਵਿੱਚ ਵੀ ਬੁਰਾ ਹਾਲ ਹੈ ਔਰ ਇਹ ਤਿੰਨੇ ਪੱਕੇ ਯਾਰ ਦੋਸਤ ਸਨ ਔਰ ਕੱਲ ਤਿੰਨੇ ਹੀ ਲੁਧਿਆਣਾ ਸ਼ਾਪਿੰਗ ਕਰਨ ਲਈ ਗਏ ਸਨ ਤੇ ਵਾਪਸ ਆਉਂਦੇ ਹੋਏ ਉਹਨਾਂ ਨਾਲ ਇਹ ਹਾਦਸਾ ਵਾਪਰਿਆ ਹੈ। ਇਹਨਾਂ ਨਾਲ ਦੋ ਕੁੜੀਆਂ ਕੌਣ ਸਨ, ਅਜੇ ਤੱਕ ਪੂਰਾ ਪਤਾ ਨਹੀਂ ਲੱਗਿਆ ਹੈ। ਸਿਰਫ ਇੰਨੀ ਜਾਣਕਾਰੀ ਮਿਲੀ ਹੈ ਕਿ ਦੋਨੋਂ ਕੁੜੀਆਂ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਹਨ ਅਤੇ ਇਹਨਾਂ ਵਿੱਚੋਂ ਇੱਕ ਮੁੰਡਾ ਡੀਜੇ ਦਾ ਕੰਮ ਕਰਦਾ ਸੀ ਔਰ ਉਸੇ ਡੀਜੇ ਦੇ ਜਿਹੜੇ ਸਟੂਡੀਓ ਬਣਾਇਆ ਸੀ ਉਹਨਾਂ ਦਾ, ਉੱਥੇ ਬੈਠਦਾ ਸੀ ਔਰ ਉਹ ਇਹ ਦੋ ਕੁੜੀਆਂ ਉਹਦੇ ਨਾਲ ਹੀ ਇਹ ਲਿੰਕ ਸਨ। ਪਰ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਇਸ ਵੇਲੇ ਪੰਜੇ ਜਿਨ੍ਹਾਂ ਦੀ ਮੌਤ ਹੋਈ ਹੈ ਇਸ ਹਾਦਸੇ ਵਿੱਚ, ਉਹ ਪੰਜੇ ਜਣੇ ਲੁਧਿਆਣਾ ਸਿਵਲ ਹਸਪਤਾਲ ਦੇ ਵਿੱਚ ਮੋਰਚੀ ਦੇ ਵਿੱਚ ਉਹਨਾਂ ਦੀਆਂ ਬੋਡੀਆਂ ਪਈਆਂ ਹਨ ਤੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰਕੇ ਪੋਸਟਮਾਰਟਮ ਕਰਵਾ ਕੇ ਮ੍ਰਿਤਕਾਂ ਦੀਆਂ ਜਿਹੜੀਆਂ ਲਾਸ਼ਾਂ ਨੇ ਹੁਣ ਉਹਨਾਂ ਦੇ ਵਾਰਸਾਂ ਨੂੰ ਸੌਂਪਣਗੇ।
ਤੇ ਭਰਾ ਦਾ ਜੀ 2 ਵਜੇ ਫੋਨ ਆਇਆ ਸੀਗਾ ਜੀ, ਉਹਨਾਂ ਦਾ ਐਕਸੀਡੈਂਟ ਹੋ ਗਿਆ ਜੀ। ਹਾਂਜੀ।
ਕੀ ਪਤਾ ਕੀ ਲੱਗਿਆ ਕਿ ਲਾਡੋਵਾਲ ਪਲਾਜ਼ਾ ਕੋਲ ਹੋਇਆ ਐਕਸੀਡੈਂਟ?
ਹਾਂਜੀ।
ਕਿੰਨੇ ਜਣੇ ਗਏ ਸੀਗੇ ਇੱਥੋਂ ਇਹ?
ਇੱਥੋਂ ਤਾਂ ਤਿੰਨ ਜਣੇ ਗਏ ਸੀਗੇ ਜੀ।
ਕੌਣ ਕੌਣ?
ਤੇ ਮੇਰਾ ਭਰਾ ਸੀਗਾ ਜੀ ਤੇ ਇੱਕ ਨਾਲ ਦਾ ਗਵਾਂਢੀ ਸੀਗਾ ਸਾਡਾ ਜੀ ਤੇ ਇੱਕ ਬਾਹਰੋਂ ਮੁੰਡਾ ਸੀਗਾ ਜੀ।
ਤਿੰਨੇ ਪੱਕੇ ਯਾਰ ਸੀ?
ਹਾਂਜੀ, ਪੱਕੇ ਯਾਰ ਸੀਗੇ, ਇਕੱਠੇ ਹੀ ਰਹਿੰਦੇ ਸੀਗੇ ਜੀ, ਰਾਤ ਨੂੰ ਦਿਨੇ ਵੀ ਇਕੱਠੇ ਹੀ ਰਹਿੰਦੇ ਸੀ।
ਸ਼ੁਰੂ ਤੋਂ ਬਚਪਨ ਤੋਂ ਹੀ ਇਕੱਠੇ ਸੀਗੇ?
ਹਾਂਜੀ ਹਾਂਜੀ।
ਹਾਂਜੀ, ਬਚਪਨ ਤੋਂ ਸੀਗੇ ਜੀ।
ਪੂਰੀ ਯਾਰੀ ਸੀ?
ਹਾਂਜੀ।
ਤਿੰਨਾਂ ਦੀ ਇਕੱਠੇ ਦੀ ਡੈਥ ਹੋਈ ਹੈ?
ਹਾਂਜੀ।
ਹਾਂਜੀ, ਇਕੱਠੇ ਸੀਗੇ ਜੀ।
ਤੇ ਉਹਨਾਂ ਨਾਲ ਇੱਕ ਦੋ ਕੁੜੀਆਂ ਵੀ ਸੀ, ਉਹ ਪਤਾ ਲੱਗਿਆ ਕੌਣ ਸੀ?
ਨਹੀਂ, ਉਹਨਾਂ ਦਾ ਨਹੀਂ ਪਤਾ ਜੀ।
ਘਰੋਂ ਨਾਲ ਨਹੀਂ ਗਈਆਂ ਕੁੜੀਆਂ?
ਘਰੋਂ ਨਾਲ ਨਹੀਂ ਗਏ, ਬਾਹਰੋਂ ਹੀ ਉਹਨਾਂ ਨਾਲ ਆਏ ਜੀ।
ਘਰੋਂ ਦਾ ਕੱਪੜੇ ਲੈਣ ਗਏ ਆ ਜੀ।
ਘਰੋਂ ਤਾਂ ਸ਼ਾਪਿੰਗ ਕਰਨ ਹੀ ਗਏ ਸੀ ਲੁਧਿਆਣੇ, ਇਹੀ ਕਹਿ ਗਏ ਆ ਜੀ।
ਕੀ ਹੋਇਆ ਕਿ ਤੁਹਾਡੇ ਭਤੀਜੇ ਨਾਲ?
ਇਹ ਕੱਲ ਗਏ ਸੀ, ਕਹਿੰਦੇ ਕੱਪੜੇ ਕੁਪੜੇ ਲੈ ਕੇ ਆਉਣੇ ਆ ਤੇ ਮੈਨੂੰ ਰਾਤੀ 2 ਵਜੇ ਫੋਨ ਗਿਆ ਵੀ ਆਹ ਗੱਲ ਹੋ ਗਈ, ਉਹ ਮੁੜ ਕੇ ਨਹੀਂ ਪਤਾ। ਹਾਂਜੀ, ਮੈਂ 2 ਵਜੇ ਇੱਧਰ ਆ ਗਿਆ ਸੀਗਾ।
ਤਿੰਨ ਜਣੇ ਇਕੱਠੇ ਹੀ ਗਏ ਸੀ ਇੱਥੋਂ?
ਇਹ ਨਹੀਂ ਪਤਾ, ਮੈਂ ਇੱਧਰ ਰਹਿੰਦਾ ਨਹੀਂ ਗਾ, ਮੈਂ ਉੱਧਰ ਰਹਿੰਦਾ ਵਾਂ।
ਮਤਲਬ ਘਰੋਂ ਤਿੰਨ ਜਣੇ ਹੀ ਗਏ ਆ?
ਹਾਂ।
ਤਿੰਨੇ ਯਾਰ ਦੋਸਤ?
ਹਾਂ, ਤਿੰਨੇ ਯਾਰ ਦੋਸਤ ਸੀ।
ਤਿੰਨੇ ਇਕੱਠੇ ਹੀ ਰਹਿੰਦੇ ਸੀ?
ਹਾਂਜੀ, ਤਿੰਨੇ ਇਕੱਠੇ ਰਹਿੰਦੇ ਸੀ।
ਕਿੰਨੀ ਕੁ ਉਮਰ ਸੀਗੀ ਤੁਹਾਡੇ ਭਤੀਜੇ ਦੀ?
22 ਸਾਲ ਦੀ ਸੀ। ਹਾਂਜੀ।
ਕਾਹਦਾ ਕੰਮ ਕਰਦਾ ਸੀ?
ਇਹ ਡੀਜੇ ਤੇ ਸੀ, ਧਵਨ ਦੇ ਲੱਗਿਆ ਸੀਗਾ ਜੀ ਦਫ਼ਤਰ 'ਚ। ਹਾਂਜੀ।
ਕੁੜੀਆਂ ਦਾ ਪਤਾ ਲੱਗਿਆ ਕੁਝ ਕੁੜੀਆਂ?
ਨਹੀਂ, ਉਹਨਾਂ ਦਾ ਨਹੀਂ ਪਤਾ ਜੀ।
ਕੁੜੀਆਂ ਫਿਰ ਬਾਹਰੋਂ ਹੀ ਨਾਲ ਬੈਠੀਆਂ ਸੀ?
ਹਾਂਜੀ।
ਪਤਾ ਕੀ ਲੱਗਿਆ ਕਿਵੇਂ ਵੀਰੂ ਨਾਲ ਕੀ ਹਾਦਸਾ ਹੋਇਆ ਇਹ?
ਇੱਥੋਂ ਤਾਂ ਇਕੱਠੇ ਹੀ ਗਏ ਆ ਤਿੰਨੇ ਜਾਣੇ ਜੀ।
ਹਾਂ, ਕੌਣ ਕੌਣ?
ਇੱਕ ਆਹ ਮੁੰਡਾ ਤੇ ਇੱਕ ਹੋਰ ਗੱਡੀ ਸੀ ਜਿਹਦੀ।
ਅੱਛਾ ਜੀ।
ਤੇ ਇੱਕ ਮੇਰਾ ਭਤੀਜਾ। ਇਹ ਇਕੱਠੇ ਹੀ ਗਏ ਆ ਜੀ, ਇਹਨਾਂ ਦਾ ਸ਼ਾਪਿੰਗ ਕਰਨ ਗਏ ਆ ਕਹਿੰਦੇ ਬਸ। ਉਸ ਤੋਂ ਬਾਅਦ ਸਾਨੂੰ ਕੋਈ ਪਤਾ ਨਹੀਂਗਾ ਇਹ ਬਾਹਰੋਂ ਕੁੜੀਆਂ ਲਗਾਏ ਆ ਕਿ ਨਹੀਂ ਲਗਾਏ। ਬਸ ਇੰਨਾ ਹੀ ਆ ਜੀ।
ਠੀਕ ਹੈ।
ਹਾਂਜੀ।
ਤੇ ਰਾਤ ਪਤਾ ਲੱਗਿਆ?
ਹਾਂਜੀ, ਰਾਤ ਹੀ ਪਤਾ ਲੱਗਿਆ ਜੀ। 2 ਵਜੇ।
ਕੀ ਦੱਸਿਆ ਜਦੋਂ ਫੋਨ ਆਇਆ?
2 ਵਜੇ ਪਤਾ ਲੱਗਾ ਜੀ, ਇਹਨਾਂ ਤੋਂ ਹੀ ਪਤਾ ਲੱਗਿਆ ਸੀਗਾ ਜੀ।
ਅੱਛਾ।
ਫਿਰ ਜਿਹੜੇ 5 ਜਣੇ ਸੀ ਗੱਡੀ 'ਚ, ਪੰਜਾਂ ਦੀ ਮੌਤ ਹੋ ਗਈ ਪਤਾ ਲੱਗਿਆ?
ਹਾਂਜੀ ਹਾਂਜੀ।
ਸਾਨੂੰ ਤਾਂ ਰਾਤ ਪਤਾ ਲੱਗਿਆ ਜੀ 11 ਕੁ ਵਜੇ, 11 11:30 ਵਜੇ ਵੀ ਇੱਦਾਂ ਕਰਕੇ ਐਕਸੀਡੈਂਟ ਹੋਇਆ ਉਹਨਾਂ ਦਾ ਮੁੰਡਿਆਂ ਦਾ। ਉਹ ਉੱਥੇ ਲਾਡੋਵਾਲ ਪੁਲਿਸ ਚੌਂਕੀ ਦੇ ਵਿੱਚੋਂ ਆਇਆ ਸੀ ਫੋਨ ਕਿਸੇ ਪੁਲਿਸ ਵਾਲੇ ਦਾ ਅਤੇ ਉਹਨੇ ਦੱਸਿਆ ਵੀ ਇੱਦਾਂ ਕਰਕੇ ਪਹੁੰਚੋ ਉੱਥੇ।
ਜੀ।
ਜਦੋਂ ਉੱਥੇ ਪਹੁੰਚੇ ਫਿਰ ਸਾਨੂੰ ਤਾਂ ਪਤਾ ਲੱਗਿਆ ਵੀ ਮੁੰਡੇ ਦੀ ਡੈਥ ਹੋ ਚੁੱਕੀ ਹੈ। ਹਾਂ, ਇੱਥੇ ਸਾਨੂੰ ਪਤਾ ਨਹੀਂ ਸੀਗਾ ਵੀ ਡੈਥ ਹੋਈ ਆ ਕਿ ਨਹੀਂ ਹੋਈ।
ਤੇ ਕੋਈ ਜਾਣਕਾਰੀ ਮਿਲੀ ਵੀ ਇਹ ਕਿੰਨੇ ਜਣੇ ਸੀਗੇ ਕਾਰ 'ਚ ਤੇ ਕੌਣ ਕੌਣ ਸੀਗੇ?
ਪੰਜ ਜਣੇ ਦੱਸਦੇ ਸੀ, ਪੁਲਿਸਾਂ ਦੇ ਬਿਆਨਾਂ ਦੇ ਮੁਤਾਬਕ ਹੀ ਦੱਸਦੇ ਆ ਵੀ ਪੰਜ ਜਣੇ ਸੀਗੇ, ਪੰਜ ਡੈੱਡ ਬੋਡੀ ਉਹਨਾਂ ਨੇ ਕਲੈਕਟ ਕੀਤੀਆਂ ਨੇ ਅਤੇ ਵੀ ਪੰਜ ਜਣੇ ਸੀ, ਦੋ ਕੁੜੀਆਂ ਨੇ, ਤਿੰਨ ਮੁੰਡੇ ਨੇ। ਅਤੇ ਉੱਥੇ ਡਿਵਾਈਡਰ ਦੇ ਨਾਲ ਕਾਰ ਟਕਰਾਉਣ ਦੇ ਨਾਲ ਇਹ ਡਿੱਗ ਪਏ, ਕੋਈ ਉੱਥੋਂ ਥੱਲੇ ਡਿੱਗਿਆ, ਕੋਈ ਉਹਦੇ ਨਾਲ ਡਿਵਾਈਡਰ ਵਾਲਾ ਜਿਹੜਾ ਹੁੰਦਾ ਗਾਡਰ ਜਿਹਾ ਲੱਗਾ ਉਹਦੇ ਨਾਲ ਵੜ ਗਏ, ਉਹਦੀ ਇੱਕ ਦੀ ਕੱਟੀ ਗਰਦਨ ਗੁਰਦਨ ਅਤੇ ਇੱਕ ਦਾ ਹੋਰ ਬਾਂਹ ਕੱਟੀ ਗਈ ਆ, ਨਹੀਂ ਇੱਦਾਂ ਜਿਹਾ ਕੋਈ ਚੱਕਰ ਹੈ।
ਤੇ
ਬਾਕੀ ਪ੍ਰੋਪਰ ਹਜੇ ਸਾਨੂੰ ਪਤਾ ਨਹੀਂ ਲੱਗਿਆ ਵੀ ਕੀ ਹੈ, ਗਏ ਹੋਏ ਆ ਬੰਦੇ ਸਾਡੇ।
ਇਹ ਤਿੰਨੇ ਯਾਰ ਦੋਸਤਾਂ ਇਕੱਠੇ ਸੀਗੇ, ਜਗਰਾਉਂ ਤੋਂ ਗਏ?
ਇਹ ਜਗਰਾਉਂ ਤੋਂ ਹੀ ਆ ਜੀ।
ਦੋ ਕੁੜੀਆਂ ਦਾ ਪਤਾ ਲੱਗਿਆ ਉਹ ਕਿੱਥੋਂ ਦੀਆਂ ਸੀ?
ਨਹੀਂ, ਉਹ ਨਹੀਂ ਪਤਾ ਲੱਗਾ, ਮੋਗੇ ਦੀਆਂ ਦੱਸਦੇ ਆ, ਨਹੀਂ ਪਤਾ ਵੀ ਕਿੱਥੋਂ ਦੀਆਂ, ਕਿਸੇ ਪਿੰਡ ਦੀਆਂ ਖਾਸ ਜਾਂ ਕਿਸੇ ਪਾਸੇ ਦੀਆਂ ਨੇ, ਇਹ ਅਜੇ ਸਾਨੂੰ ਪਤਾ ਨਹੀਂ ਹੈਗਾ।
ਮੋਗੇ ਜ਼ਿਲ੍ਹੇ ਦੀਆਂ? ਇਹ ਪਤਾ ਲੱਗਿਆ।
ਹਾਂ, ਮੋਗੇ ਦੇ ਨੇ, ਮੋਗੇ ਜ਼ਿਲ੍ਹੇ ਦੀਆਂ ਨੇ। ਹਾਂਜੀ।
ਕਰਨ ਕੀ ਗਏ ਸੀ ਇੱਥੋਂ, ਕੁਝ ਪਤਾ?
ਇੱਥੋਂ ਤਾਂ ਕੱਪੜੇ ਕੁੱਪੜੇ ਕਹਿੰਦੇ ਲੈਣ ਗਿਆ, ਗਾਂਹ ਕਹਿੰਦੇ ਅਸੀਂ ਅੰਮ੍ਰਿਤਸਰ ਜਾਣਾ। ਕੋਈ ਇਹ ਨਹੀਂ ਪਤਾ ਮੁੰਡੇ ਦੇ ਡੀਜੇ ਦਾ ਕੰਮ ਕਰਦੇ ਸੀ ਨਾਲ ਦੇ, ਵੀ ਉਹਨਾਂ ਦਾ ਕੋਈ ਡੀਜੇ ਦਾ ਕੰਮ ਸੀ ਜਾਂ ਕਿਵੇਂ ਸੀਗਾ, ਅਜੇ ਕੋਈ ਜਾਣਕਾਰੀ ਇੰਨੀ ਹੈ ਨਹੀਂ ਕਿ ਸਾਨੂੰ।
ਪੂਰੀ ਫਾਈਨਲ ਜਾਣਕਾਰੀ।
ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera news, ਜਗਰਾਉਂ। ਇਸ ਵੇਲੇ ਅਸੀਂ ਪਹੁੰਚੇ ਹਾਂ ਜਗਰਾਉਂ ਦੇ ਮੁਹੱਲਾ ਅਜੀਤ ਨਗਰ ਦੇ ਵਿੱਚ, ਜਿੱਥੇ ਕਿ ਇੱਕ ਸਿਮਰਜੀਤ ਨਾਮ ਸਿੰਘ ਮੁੰਡੇ ਦੀ ਕੱਲ ਲਾਡੋਵਾਲ ਟੋਲ ਪਲਾਜ਼ਾ ਦੇ ਵਿੱਚ ਇੱਕ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈ ਔਰ ਉਸ ਦੇ ਘਰ ਦੇ ਬਾਹਰ ਪੂਰਾ ਇਕੱਠ ਹੋਇਆ ਹੈ। ਮੁਹੱਲਾ ਨਿਵਾਸੀ ਪੂਰੇ ਇਸ ਸਮੇਂ ਦੁਖੀ ਹਨ ਕਿ ਇਹ ਐਕਸੀਡੈਂਟ ਬਹੁਤ ਮਾੜਾ ਹੋਇਆ ਹੈ। ਜਵਾਨ ਮੁੰਡੇ ਦੀ ਮੌਤ ਨੇ ਪੂਰੇ ਮੁਹੱਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦੋ ਮੁੰਡੇ ਜਿਹੜੇ ਕਿ ਜਗਰਾਉਂ ਦੇ ਕੋਠੇ ਖਜੂਰਾਂ ਦੱਸੇ ਜਾ ਰਹੇ ਹਨ, ਉਹਨਾਂ ਦੇ ਘਰਾਂ ਦੇ ਵਿੱਚ ਵੀ ਬੁਰਾ ਹਾਲ ਹੈ ਔਰ ਇਹ ਤਿੰਨੇ ਪੱਕੇ ਯਾਰ ਦੋਸਤ ਸਨ ਔਰ ਕੱਲ ਤਿੰਨੇ ਹੀ ਲੁਧਿਆਣਾ ਸ਼ਾਪਿੰਗ ਕਰਨ ਲਈ ਗਏ ਸਨ ਤੇ ਵਾਪਸ ਆਉਂਦੇ ਹੋਏ ਉਹਨਾਂ ਨਾਲ ਇਹ ਹਾਦਸਾ ਵਾਪਰਿਆ ਹੈ। ਇਹਨਾਂ ਨਾਲ ਦੋ ਕੁੜੀਆਂ ਕੌਣ ਸਨ, ਅਜੇ ਤੱਕ ਪੂਰਾ ਪਤਾ ਨਹੀਂ ਲੱਗਿਆ ਹੈ। ਸਿਰਫ ਇੰਨੀ ਜਾਣਕਾਰੀ ਮਿਲੀ ਹੈ ਕਿ ਦੋਨੋਂ ਕੁੜੀਆਂ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਹਨ ਅਤੇ ਇਹਨਾਂ ਵਿੱਚੋਂ ਇੱਕ ਮੁੰਡਾ ਡੀਜੇ ਦਾ ਕੰਮ ਕਰਦਾ ਸੀ ਔਰ ਉਸੇ ਡੀਜੇ ਦੇ ਜਿਹੜੇ ਸਟੂਡੀਓ ਬਣਾਇਆ ਸੀ ਉਹਨਾਂ ਦਾ ਉੱਥੇ ਬੈਠਦਾ ਸੀ ਔਰ ਉਹ ਇਹ ਦੋ ਕੁੜੀਆਂ ਉਹਦੇ ਨਾਲ ਹੀ ਇਹ ਲਿੰਕ ਸਨ। ਪਰ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਇਸ ਵੇਲੇ ਪੰਜੇ ਜਿਨ੍ਹਾਂ ਦੀ ਮੌਤ ਹੋਈ ਹੈ ਇਸ ਹਾਦਸੇ ਵਿੱਚ, ਉਹ ਪੰਜੇ ਜਣੇ ਲੁਧਿਆਣਾ ਸਿਵਲ ਹਸਪਤਾਲ ਦੇ ਵਿੱਚ ਮੋਰਚਰੀ ਦੇ ਵਿੱਚ ਉਹਨਾਂ ਦੀਆਂ ਬੋਡੀਆਂ ਪਈਆਂ ਹਨ ਤੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰਕੇ ਪੋਸਟਮਾਰਟਮ ਕਰਵਾ ਕੇ ਮ੍ਰਿਤਕਾਂ ਦੀਆਂ ਜਿਹੜੀਆਂ ਲਾਸ਼ਾਂ ਨੇ ਹੁਣ ਉਹਨਾਂ ਦੇ ਵਾਰਸਾਂ ਨੂੰ ਸੌਂਪਣਗੇ।
ਤੇ ਭਰਾ ਦਾ ਜੀ 2 ਵਜੇ ਫੋਨ ਆਇਆ ਸੀਗਾ ਜੀ, ਉਹਨਾਂ ਦਾ ਐਕਸੀਡੈਂਟ ਹੋ ਗਿਆ ਜੀ। ਹਾਂਜੀ।
ਕੀ ਪਤਾ ਕੀ ਲੱਗਿਆ ਕਿ ਲਾਡੋਵਾਲ ਪਲਾਜ਼ਾ ਕੋਲ ਹੋਇਆ ਐਕਸੀਡੈਂਟ?
ਹਾਂਜੀ।
ਕਿੰਨੇ ਜਣੇ ਗਏ ਸੀਗੇ ਇੱਥੋਂ ਇਹ?
ਇੱਥੋਂ ਤਾਂ ਤਿੰਨ ਜਣੇ ਗਏ ਸੀਗੇ ਜੀ।
ਕੌਣ ਕੌਣ?
ਤੇ ਮੇਰਾ ਭਰਾ ਸੀਗਾ ਜੀ ਤੇ ਇੱਕ ਨਾਲ ਦਾ ਗੁਆਂਢੀ ਸੀਗਾ ਸਾਡਾ ਜੀ ਤੇ ਇੱਕ ਬਾਹਰੋਂ ਮੁੰਡਾ ਸੀਗਾ ਜੀ।
ਕਿੰਨੇ ਪੱਕੇ ਯਾਰ ਸੀ?
ਹਾਂਜੀ, ਪੱਕੇ ਯਾਰ ਸੀਗੇ, ਇਕੱਠੇ ਹੀ ਰਹਿੰਦੇ ਸੀਗੇ ਜੀ, ਰਾਤ ਨੂੰ ਦਿਨੇ ਵੀ ਇਕੱਠੇ ਹੀ ਰਹਿੰਦੇ ਸੀ।
ਸ਼ੁਰੂ ਤੋਂ ਬਚਪਨ ਤੋਂ ਹੀ ਇਕੱਠੇ ਸੀਗੇ?
ਹਾਂਜੀ ਹਾਂਜੀ।
ਹਾਂਜੀ, ਬਚਪਨ ਤੋਂ ਸੀਗੇ ਜੀ।
ਪੂਰੀ ਯਾਰੀ ਸੀ?
ਹਾਂਜੀ।
ਤਿੰਨਾਂ ਦੀ ਇਕੱਠੇ ਦੀ ਡੈਥ ਹੋਈ ਆ?
ਹਾਂਜੀ, ਤਿੰਨਾਂ ਹੀ ਇਕੱਠੇ।
ਹਾਂਜੀ, ਇਕੱਠੇ ਸੀਗੇ ਜੀ।
ਤੇ ਉਹਨਾਂ ਨਾਲ ਇੱਕ ਦੋ ਕੁੜੀਆਂ ਵੀ ਸੀ, ਉਹ ਪਤਾ ਲੱਗਿਆ ਕੌਣ ਸੀ?
ਨਹੀਂ, ਉਹਨਾਂ ਦਾ ਨਹੀਂ ਪਤਾ ਜੀ।
ਉਹ ਨਹੀਂ ਸਾਨੂੰ।
ਘਰੋਂ ਨਾਲ ਨਹੀਂ ਗਈਆਂ ਕੁੜੀਆਂ?
ਨਹੀਂ,
ਘਰੋਂ ਨਾਲ ਨਹੀਂ ਗਏ, ਬਾਹਰੋਂ ਹੀ ਉਹਨਾਂ ਨਾਲ ਆਏ ਜੀ।
ਘਰੋਂ ਦਾ ਕੱਪੜੇ ਲੈਣ ਗਏ ਆ ਜੀ ਕਹਿੰਦੇ।
ਘਰੋਂ ਤਾਂ ਸ਼ਾਪਿੰਗ ਕਰਨ ਹੀ ਗਏ ਸੀ ਲੁਧਿਆਣੇ, ਇਹੀ ਕਹਿ ਗਏ ਆ ਜੀ।
ਕੀ ਹੋਇਆ ਕਿ ਤੁਹਾਡੇ ਭਤੀਜੇ ਨਾਲ?
ਇਹ ਕੱਲ ਗਏ ਸੀ, ਕਹਿੰਦੇ ਕੱਪੜੇ ਕੁੱਪੜੇ ਲੈ ਕੇ ਆਉਣੇ ਆ, ਤੇ ਮੈਨੂੰ ਰਾਤੀ 2 ਵਜੇ ਫੋਨ ਗਿਆ ਵੀ ਆਹ ਗੱਲ ਹੋ ਗਈ, ਉਹ ਮੁੜ ਕੇ ਨਹੀਂ ਪਤਾ।
ਹਾਂਜੀ, ਮੈਂ 2 ਵਜੇ ਇੱਧਰ ਆ ਗਿਆ ਸੀਗਾ।
ਤਿੰਨ ਜਣੇ ਇਕੱਠੇ ਹੀ ਗਏ ਸੀ ਇੱਥੋਂ?
ਇਹ ਨਹੀਂ ਪਤਾ, ਮੈਂ ਇੱਧਰ ਰਹਿੰਦਾ ਨਹੀਂ ਗਾ, ਮੈਂ ਉੱਧਰ ਰਹਿੰਦਾ ਵਾਂ।
ਮਤਲਬ ਘਰੋਂ ਤਿੰਨ ਜਣੇ ਹੀ ਗਏ ਆ? ਤਿੰਨੇ ਯਾਰ ਦੋਸਤ?
ਹਾਂ, ਤਿੰਨੇ। ਹਾਂ, ਤਿੰਨੇ ਯਾਰ ਦੋਸਤ ਸੀ।
ਤਿੰਨੇ ਇਕੱਠੇ ਹੀ ਰਹਿੰਦੇ ਸੀਗੇ?
ਹਾਂਜੀ, ਤਿੰਨੇ ਇਕੱਠੇ ਰਹਿੰਦੇ ਸੀ।
ਕਿੰਨੀ ਕੁ ਉਮਰ ਸੀਗੀ ਤੁਹਾਡੇ ਭਤੀਜੇ ਦੀ?
22 ਸਾਲ ਦੀ ਸੀ। ਹਾਂਜੀ।
ਕਾਹਦਾ ਕੰਮ ਕਰਦਾ ਸੀ?
ਇਹ ਡੀਏ ਤੇ ਸੀ, ਧਵਨ ਦੇ ਲੱਗਿਆ ਸੀਗਾ ਜੀ ਦਫ਼ਤਰ 'ਚ। ਹਾਂਜੀ।
ਕੁੜੀਆਂ ਦਾ ਪਤਾ ਲੱਗਿਆ ਕੁਝ? ਕੁੜੀਆਂ ਕੁੜੀਆਂ ਫਿਰ ਬਾਹਰੋਂ ਹੀ ਨਾਲ ਬੈਠੀਆਂ ਸੀ?
ਨਹੀਂ, ਉਹਨਾਂ ਦਾ ਨਹੀਂ ਪਤਾ ਜੀ। ਹਾਂਜੀ।
ਕੀ ਪਤਾ ਕੀ ਲੱਗਿਆ ਕਿਵੇਂ ਵੀਰੂ ਨਾਲ ਕੀ ਹਾਦਸਾ ਹੋਇਆ ਇਹ?
ਇੱਥੋਂ ਤਾਂ ਇਕੱਠੇ ਹੀ ਗਏ ਆ ਤਿੰਨੇ ਜਾਣੇ ਜੀ।
ਹਾਂ, ਕੌਣ ਕੌਣ?
ਇੱਕ ਆਹ ਮੁੰਡਾ ਤੇ ਇੱਕ ਹੋਰ ਗੱਡੀ ਸੀ ਜਿਹਦੀ।
ਅੱਛਾ ਜੀ।
ਤੇ ਇੱਕ ਮੇਰਾ ਭਤੀਜਾ। ਇਹ ਇਕੱਠੇ ਹੀ ਗਏ ਆ ਜੀ। ਇਹਨਾਂ ਦਾ ਸ਼ਾਪਿੰਗ ਕਰਨ ਗਏ ਆ ਕਹਿੰਦੇ, ਬਸ ਉਸ ਤੋਂ ਬਾਅਦ ਸਾਨੂੰ ਕੋਈ ਪਤਾ ਨਹੀਂਗਾ ਇਹ ਬਾਹਰੋਂ ਕੁੜੀਆਂ ਲਗਾਏ ਆ ਕਿ ਨਹੀਂ ਲਗਾਏ। ਬਸ ਇੰਨਾ ਹੀ ਆ ਜੀ।
ਠੀਕ ਹੈ।
ਹਾਂਜੀ।
ਤੇ ਰਾਤ ਪਤਾ ਲੱਗਿਆ?
ਹਾਂਜੀ, ਰਾਤ ਹੀ ਪਤਾ ਲੱਗਿਆ ਜੀ। 2 ਵਜੇ।
ਕੀ ਦੱਸਿਆ ਜਦੋਂ ਫੋਨ ਆਇਆ?
2 ਵਜੇ ਪਤਾ ਲੱਗਾ ਜੀ, ਇਹਨਾਂ ਤੋਂ ਹੀ ਪਤਾ ਲੱਗਿਆ ਸੀਗਾ ਜੀ।
ਅੱਛਾ, ਤੇ ਫਿਰ ਜਿਹੜੇ ਪੰਜ ਜਣੇ ਸੀ ਗੱਡੀ 'ਚ, ਪੰਜਾਂ ਦੀ ਮੌਤ ਹੋ ਗਈ ਪਤਾ ਲੱਗਿਆ?
ਹਾਂਜੀ ਹਾਂਜੀ।
ਸਾਨੂੰ ਤਾਂ ਰਾਤ ਪਤਾ ਲੱਗਿਆ ਜੀ 11 ਕੁ ਵਜੇ, 11 11:30 ਵਜੇ ਵੀ ਇਦਾਂ ਕਰਕੇ ਐਕਸੀਡੈਂਟ ਹੋਇਆ ਵਾ ਉਹਨਾਂ ਦਾ ਮੁੰਡਿਆਂ ਦਾ। ਉਹ ਉੱਥੇ ਲਾਡੋਵਾਲ ਪੁਲਿਸ ਚੌਂਕੀ ਦੇ ਵਿੱਚੋਂ ਆਇਆ ਸੀ ਫੋਨ ਕਿਸੇ ਪੁਲਿਸ ਵਾਲੇ ਦਾ ਤੇ ਉਹਨੇ ਦੱਸਿਆ ਵੀ ਇਦਾਂ ਕਰਕੇ ਪਹੁੰਚੋ ਉੱਥੇ।
ਜੀ।
ਜਦੋਂ ਉੱਥੇ ਪਹੁੰਚੇ ਫਿਰ ਸਾਨੂੰ ਤਾਂ ਪਤਾ ਲੱਗਿਆ ਵੀ ਮੁੰਡੇ ਦੀ ਡੈਥ ਹੋ ਚੁੱਕੀ ਆ। ਹਾਂ, ਇੱਥੇ ਸਾਨੂੰ ਪਤਾ ਨਹੀਂ ਸੀਗਾ ਵੀ ਡੈਥ ਹੋਈ ਆ ਕਿ ਨਹੀਂ ਹੋਈ।
ਤੇ ਕੋਈ ਜਾਣਕਾਰੀ ਮਿਲੀ ਵੀ ਇਹ ਕਿੰਨੇ ਜਣੇ ਸੀਗੇ ਕਾਰ 'ਚ ਤੇ ਕੌਣ ਕੌਣ ਸੀਗੇ?
ਪੰਜ ਜਣੇ ਦੱਸਦੇ ਸੀ, ਪੁਲਿਸਾਂ ਦੇ ਬਿਆਨਾਂ ਦੇ ਮੁਤਾਬਕ ਹੀ ਦੱਸਦੇ ਆ ਵੀ ਪੰਜ ਜਣੇ ਸੀਗੇ। ਪੰਜ ਡੈੱਡ ਬੋਡੀ ਉਹਨਾਂ ਨੇ ਕਲੈਕਟ ਕੀਤੀਆਂ ਨੇ ਤੇ ਵੀ ਪੰਜ ਜਣੇ ਸੀ, ਦੋ ਕੁੜੀਆਂ ਨੇ, ਤਿੰਨ ਮੁੰਡੇ ਨੇ। ਤੇ ਉੱਥੇ ਡਿਵਾਈਡਰ ਦੇ ਨਾਲ ਕਾਰ ਟਕਰਾਉਣ ਦੇ ਨਾਲ ਇਹ ਡਿੱਗ ਪਈ, ਕੋਈ ਉੱਥੋਂ ਥੱਲੇ ਡਿੱਗਿਆ, ਕੋਈ ਉਹਦੇ ਨਾਲ ਡਿਵਾਈਡਰ ਵਾਲਾ ਜਿਹੜਾ ਹੁੰਦਾ ਗਾਡਰ ਜਿਹਾ ਲੱਗਾ ਉਹਦੇ ਨਾਲ ਵੜ ਕੇ ਉਹਦੀ ਇੱਕ ਦੀ ਕੱਟੀ ਗਰਦਨ ਗੁਰਦਨ ਤੇ ਇੱਕ ਦਾ ਹੋਰ ਬਾਂਹ ਕੱਟੀ ਗਈ ਆ, ਨਹੀਂ ਇੱਦਾਂ ਜਿਹਾ ਕੋਈ ਚੱਕਰ ਹੈ। ਬਾਕੀ ਪ੍ਰੋਪਰ ਹਜੇ ਸਾਨੂੰ ਪਤਾ ਨਹੀਂ ਲੱਗਿਆ ਵੀ ਕੀ ਹੈ, ਗਏ ਹੋਏ ਆ ਬੰਦੇ ਸਾਡੇ।
ਇਹ ਤਿੰਨੇ ਯਾਰ ਦੋਸਤਾਂ ਇਕੱਠੇ ਸੀਗੇ, ਜਗਰਾਉਂ ਤੋਂ ਗਏ?
ਇਹ ਜਗਰਾਉਂ ਤੋਂ ਹੀ ਆ ਜੀ।
ਦੋ ਕੁੜੀਆਂ ਦਾ ਪਤਾ ਲੱਗਿਆ ਉਹ ਕਿੱਥੋਂ ਦੀਆਂ ਸੀ?
ਨਹੀਂ, ਉਹ ਨਹੀਂ ਪਤਾ ਲੱਗਾ, ਮੋਗੇ ਦੀਆਂ ਦੱਸਦੇ ਆ, ਨਹੀਂ ਪਤਾ ਵੀ ਕਿੱਥੋਂ ਦੀਆਂ, ਕਿਸੇ ਪਿੰਡ ਦੀਆਂ ਖਾਸ ਜਾਂ ਕਿਸੇ ਪਾਸੇ ਦੀਆਂ ਨੇ, ਇਹ ਅਜੇ ਸਾਨੂੰ ਪਤਾ ਨਹੀਂ ਹੈਗਾ।
ਮੋਗੇ ਜ਼ਿਲ੍ਹੇ ਦੀਆਂ?
ਹਾਂ, ਮੋਗੇ ਦੇ ਨੇ, ਮੋਗੇ ਜ਼ਿਲ੍ਹੇ ਦੀਆਂ ਨੇ।
ਕਰਨ ਕੀ ਗਏ ਸੀ ਇੱਥੋਂ, ਕੁਝ ਪਤਾ?
ਇੱਥੋਂ ਤਾਂ ਕੱਪੜੇ ਕੁੱਪੜੇ ਕਹਿੰਦੇ ਲੈਣ ਗਿਆ, ਗਾਂਹ ਕਹਿੰਦੇ ਅਸੀਂ ਅੰਮ੍ਰਿਤਸਰ ਜਾਣਾ। ਕੋਈ ਇਹ ਨਹੀਂ ਪਤਾ ਮੁੰਡੇ ਦੇ ਡੀਜੇ ਦਾ ਕੰਮ ਕਰਦੇ ਸੀ ਨਾਲ ਦੇ, ਵੀ ਉਹਨਾਂ ਦਾ ਕੋਈ ਡੀਜੇ ਦਾ ਕੰਮ ਸੀ ਜਾਂ ਕਿਵੇਂ ਸੀਗਾ, ਅਜੇ ਕੋਈ ਜਾਣਕਾਰੀ ਇੰਨੀ ਹੈ ਨਹੀਂ ਕਿਸੇ ਨੂੰ।
ਪੂਰੀ ਫਾਈਨਲ ਜਾਣਕਾਰੀ।
ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, Dainik Savera ਨਿਊਜ਼, ਜਗਰਾਉਂ।